ਅੱਜ ਦੇ ਯੁੱਗ ਦੇ ਵਿੱਚ ਜ਼ਮੀਨ ਜਾਇਦਾਦ ਅਤੇ ਕੁਝ ਪੈਸਿਆਂ ਨੂੰ ਲੈ ਕੇ ਭਰਾ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਨੇ। ਅਜਿਹਾ ਇੱਕ ਮਾਮਲਾ ਸਰਕਾਰੀ ਹਸਪਤਾਲ kapurthala ਤੋਂ ਸਾਹਮਣੇ ਆਇਆ ਹੈ, ਜਿੱਥੇ kapurthala ਦੇ ਮਨਸੂਰਵਾਲ ਦੋਨਾ ਇਲਾਕੇ ਦੇ ਵਿੱਚ ਰਹਿਣ ਵਾਲੇ ਇੱਕ ਭਰਾ ਭੈਣ ਆਪਣੇ ਹੋਰ ਰਿਸ਼ਤੇਦਾਰਾਂ ਦੇ ਨਾਲ JCB machine ਦੇ ਨਾਲ ਆਪਣੇ ਭਰਾ ਦਾ ਘਰ ਢਾਉਣ ਪਹੁੰਚੇ ਸਨ, ਜਿੱਥੇ ਘਰ ਦਾ ਮਾਲਕ ਬਿਮਾਰ ਭਰਾ ਆਪਣੀ ਧੀ ਦੇ ਨਾਲ ਘਰ ਦੇ ਵਿੱਚ ਇਕੱਲਾ ਸੀ। ਜਦੋਂ ਬਿਮਾਰ ਭਰਾ ਘਰ ਢਾਉਣ ਦੇ ਲਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗ ਪਿਆ ਤਾਂ ਉਹਨਾਂ ਨੇ ਬਿਮਾਰ ਭਰਾ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਅਤੇ ਉਸ ਨੂੰ ਗੰਭੀਰ ਹਾਲਤ ਦੇ ਵਿੱਚ ਹੀ ਉੱਥੇ ਹੀ ਛੱਡ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉੱਥੇ ਇਸ ਪੂਰੇ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਉਹ ਸੁਣ ਲੈਂਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਅਮਨਦੀਪ ਸਿੰਘ ਜੀ।
ਹਾਂਜੀ, ਕਿਹੜਾ ਮਹੱਲਾ ਵਾ?
ਮਨਸੂਰਵਾਲ ਦੋਨਾ ਜੀ।
ਹਾਂਜੀ, ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਫਾਦਰ ਦੇ ਉੱਤੇ ਹਮਲਾ ਕੀਤਾ ਗਿਆ?
ਉਹ ਮੇਰੇ ਡੈਡੀ ਨੂੰ, ਸਾਡਾ ਘਰ ਹੈਗਾ ਜੀ, ਜੁਆਇੰਟ ਹੀ ਘਰ ਹੈਗਾ, ਅਤੇ ਉਹ ਸਾਡੇ ਚਾਚੇ ਹੋਣੇ, ਦਾਦੇ ਹੋਣੇ, ਭੂਆ ਹੋਣੇ ਅਤੇ ਉਹ ਸਾਰੇ ਸਾਡਾ ਘਰ ਢਾਉਣ ਲੱਗੇ JCB ਲਿਆ ਕੇ, ਅਤੇ ਡੈਡੀ ਇਕੱਲੇ ਸੀਗੇ ਅਤੇ ਡੈਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ 'ਤੇ ਜਾਨਲੇਵਾ ਹਮਲਾ ਕਰ ਦਿੱਤਾ। ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ, ਨਾਲ ਬੰਦੇ ਵੀ ਹੋਰ ਬੁਲਾਏ ਸੀ ਉਹਨਾਂ ਨੇ ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਿਆ ਅਤੇ ਬੇਹੋਸ਼ ਹੋ ਕੇ ਡਿੱਗ ਪਏ ਸੀਗੇ। ਬਾਅਦ 'ਚ ਉਹਨਾਂ ਨੂੰ ਲੈ ਕੇ ਚੱਕ ਕੇ ਹੋਸਪਿਟਲ ਲੈ ਕੇ ਆਏ ਹਾਂ। ਹੁਣ ਪੁਲਿਸ ਪ੍ਰਸ਼ਾਸਨ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਕੀ ਕਿਹੜੇ ਕਿਹੜੇ ਬੰਦੇ ਸੀ ਤੇ ਕੀ ਨਾਮ ਸੀ ਉਹਨਾਂ ਦਾ?
ਉਹਨਾਂ ਮੇਰਾ ਚਾਚਾ ਸੀਗਾ ਗੁਰਵਿੰਦਰ ਸਿੰਘ ਸੀਗਾ, ਮੇਰੇ ਦਾਦਾ ਲਾਭ ਸਿੰਘ ਅਤੇ ਮੇਰੀ ਦਾਦੀ ਸੀਤੋ ਕੌਰ ਅਤੇ ਮੇਰੀ ਭੂਆ ਹੈਗੀ ਗੁਰਮੇਲ ਕੌਰ ਅਤੇ ਮੇਰਾ ਫੁੱਫੜ ਫਕੀਰ ਸਿੰਘ ਅਤੇ ਮੁੰਡੇ ਬਾਕੀ ਜਿਹੜੇ ਉਹਨਾਂ ਨੇ ਜਿਹੜੇ ਸੱਦੇ ਸੀ, ਉਹਨਾਂ ਨੂੰ ਅਸੀਂ ਜਾਣਦੇ ਨਹੀਂ ਕਿ ਕੌਣ ਸੀਗੇ ਜੀ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਅਸੀਂ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਜੀ, ਬਹੁਤ ਸਾਡੇ ਨਾਲ ਧੱਕਾ ਕੀਤਾ ਗਿਆ ਸਾਡੇ ਨਾਲ ਜੀ। ਅੱਗੇ ਪਰਚੇ ਕਰ ਕਰਕੇ ਸਾਨੂੰ ਬੇਵਸ ਕਰਤਾ ਜੀ। ਜੇ ਅਸੀਂ ਕਿ ਪੁਲਿਸ ਕੋਲ ਜਾਂਦੇ, ਸਾਨੂੰ ਮਾਰਨ ਨੂੰ ਪੈਂਦੇ, ਪਰ ਸਾਨੂੰ ਕਹਿੰਦੇ ਕਿ ਤੁਹਾਨੂੰ ਸਾਰੇ ਪਰਿਵਾਰ ਨੂੰ ਤੁਹਾਨੂੰ ਮਾਰ ਦੇਣਾ।
ਕਿੰਨੀ ਜਗ੍ਹਾ ਵਾ ਤੇ ਜਿਹਨੂੰ ਲੈ ਕੇ ਇਹ ਸਾਰਾ ਮਾਮਲਾ?
ਸਾਡਾ ਘਰ ਘਰ ਹੀ ਹੈ ਸਾਡਾ ਜੀ, ਘਰ ਦੇ ਪਿੱਛੇ ਰੌਲਾ ਪੈਣ ਡਿਆ ਜੀ। ਸਾਡਾ ਘਰ ਹੀ ਰੌਲਾ ਪੈਣ ਡਿਆ, ਬਸ ਘਰ ਅਸੀਂ ਆਪਣਾ ਬਣਾਇਆ ਹੈਗਾ। ਉਹ ਕਹਿੰਦੇ ਢਾਹ ਦੇਣਾ ਤੁਹਾਨੂੰ, ਇੱਥੋਂ ਭਜਾਉਣਾ, ਕਿਤੇ ਬਾਹਰ ਨਿਕਲੋ ਇੱਥੋਂ, ਭੱਜੋ ਤੁਸੀਂ। ਇਹ ਸਾਡਾ ਜੱਦੀ ਪੁਸ਼ਤੀ ਘਰ ਹੈਗਾ ਜੀ ਸਾਡਾ ਬਜ਼ੁਰਗਾਂ ਦਾ।
ਕੀ ਨਾਮ ਹੈ ਜੀ ਆਪਣਾ? ਕਿੱਥੋਂ ਦੇ ਰਹਿਣ ਵਾਲੇ ਹੋ? ਹਾਂਜੀ, ਕੀ ਗੱਲ ਕੀ ਹੋਈ ਸੀ?
ਬਸ ਗੱਲ ਹੋ ਗਈ, ਘਰ ਢਾਉਂਦੇ ਸੀਗੇ ਅਤੇ ਲੜਾਈ ਹੋ ਗਈ ਬਸ। ਮੈਂ ਇਕੱਲਾ ਸੀਗਾ ਅਤੇ ਉਹ ਜਾਂ ਸਾਰੇ ਜਣੇ ਸੀਗੇ, ਚਾਰ ਪੰਜ ਛੇ ਜਣੇ ਸੀਗੇ ਅਤੇ ਉਹ ਪੈ ਗਏ, ਚੱਕ ਕੇ ਲੈ ਗਏ, ਕੁੱਟਿਆ ਮਾਰਿਆ। ਮੈਂ ਤਾਂ ਪਹਿਲੇ ਮਰੀਜ਼ ਸੀਗਾ ਮਹਾਰਾਜ ਜੀ, ਹੈਂ, ਨਾ ਮੇਰੇ ਕੰਮ ਹੁੰਦਾ ਸੀ ਨਾ ਕੋਈ ਹੋਰ। ਉਹ ਇਕੱਲਾ ਦੇਖ ਕੇ ਨਿਆਣੇ ਬੱਚੇ ਮੇਰੇ ਕੰਮ ਗਏ ਸੀਗੇ ਅਤੇ ਮੈਨੂੰ ਤਾਂ ਉੱਥੇ ਪਤਾ ਨਹੀਂ ਲੱਗਾ। ਬਾਅਦ 'ਚ ਮੈਂ ਤਾਂ ਕੁੱਟਿਆ ਜਦੋਂ ਮਾਰਿਆ, ਮੈਨੂੰ ਤਾਂ ਪਤਾ ਲੱਗਾ ਵੀ ਕੀ ਹੋਇਆ ਕੀ ਨਹੀਂ। ਬਸ ਇੰਨੀ ਗੱਲ ਹੋਈ ਮੇਰੇ ਮੈਨੂੰ ਪਤਾ ਨਹੀਂ ਲੱਗਾ ਬਾਅਦ 'ਚ ਕਿੱਥੇ ਮੈਨੂੰ ਲੈ ਕੇ ਗਏ, ਕਿੱਥੇ ਨਹੀਂ, ਮੈਨੂੰ ਨਹੀਂ ਪਤਾ।
ਕੀ ਕਾਰਨ ਕੀ ਸੀ ਲੜਾਈ ਦਾ?
ਹਾਂਜੀ, ਲੜਾਈ ਘਰ ਢਾਉਂਦੇ ਸੀ ਨਾ, ਲੜਾਈ ਵੀ ਇਸੇ ਕਰਕੇ ਸੀਗੀ, ਘਰ ਢਾਹਣ ਢਾਹਣ ਦੀ ਲੜਾਈ ਸੀਗੀ ਨਾ।
ਅੱਛਾ, ਜ਼ਬਰਦਸਤੀ ਤੁਹਾਡਾ ਘਰ ਢਾਹਣ ਆਏ ਸੀ?
ਹਾਂਜੀ ਹਾਂਜੀ, ਜ਼ਬਰਦਸਤੀ ਕਹਿੰਦੇ ਸਾਨੂੰ
ਤੇ ਜਿਹਨੂੰ ਰੋਕਿਆ ਤਾਂ ਤੁਹਾਡੇ ਉੱਤੇ ਹਮਲਾ ਕੀਤਾ, ਕਹਿਣ ਦਾ ਮਤਲਬ।
ਉਹ ਪਤਾ ਕੀ ਕਹਿੰਦੇ ਅੱਗੋਂ ਸਾਨੂੰ, ਜਿਹਨੂੰ ਮਤਲਬ ਵੀ ਕਹਿਣ ਦਾ ਮਤਲਬ ਉਹਨਾਂ ਨੇ ਮਤਲਬ ਡੀਸੀ ਕਹਿੰਦਾ ਸਾਨੂੰ ਡੀਸੀ ਦੇ ਆਰਡਰ ਆ ਗਏ, ਜਿਹਨੂੰ ਕੋਈ ਰੋਕ ਨਹੀਂ ਸਕਦਾ ਇਹ ਕੰਮ ਤੋਂ, ਇੱਦਾਂ ਕਰਕੇ।
ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ? ਕਿਹੜੇ ਬੰਦੇ ਸੀ, ਕੀ ਨਾਮ ਆ?
ਨਾਮ ਸੀਗਾ ਉਹਦੇ, ਉਹ ਮਾਤਾ ਸੀਗੀ, ਇੱਕ ਤੂੰ ਸੀਗਾ, ਠੀਕ ਹੈ ਜੀ, ਇੱਕ ਮਤਲਬ ਸਾਡਾ ਪ੍ਰਾਹੁਣਾ ਸੀਗਾ ਅਤੇ ਇੱਕ ਕੁੜੀ ਸੀਗੀ ਅਤੇ ਇੱਕ ਮੁੰਡਾ ਸੀਗਾ ਅਤੇ ਬਾਕੀ ਜਿਹੜੇ ਹੋਰ ਸੀਗੇ ਉਹਨੂੰ ਮੈਨੂੰ ਪਤਾ ਨਹੀਂ ਲੱਗਾ।
ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ?
ਇਨਸਾਫ ਹੋਵੇ।
ਸਾਫ਼ ਹੋਣਾ ਚਾਹੀਦਾ, ਹੋਰ ਆਪਾਂ ਕੀ ਕਰਨਾ ਜੀ।